ਕਿਤੇ ਘਰ 'ਚ ਕੋਠੀ ਬਣਦੀ ਹੋਵੇ ਨਾ, ਤੁਹਾਡਾ ਮਜ਼ਦੂਰ ਬਹਿ ਕੇ ਰੋਟੀ ਖਾ ਰਿਹਾ ਹੋਵੇ ਨਾ, ਹੱਥ ਨਾਲ ਆਪਣੇ ਹੱਥੀਂ ਗਲਾਸ ਪਾਣੀ ਦਾ ਫੜ ਕੇ ਉਹਦੇ ਰੱਖ ਕੇ ਵੇਖਿਓ, ਆਨੰਦ ਬੜਾ ਹੋਊ ਤੁਹਾਨੂੰ। ਫਿਰ ਉਹਨਾਂ ਜਾਣ ਲੱਗਿਆ ਸੀਮਟ ਨਹੀਂ ਖਰਾਬ ਕਰਨਾ ਤੁਹਾਡਾ। ਫਿਰ ਉਹਨਾਂ ਕਹਿਣਾ ਸਰਦਾਰ ਬਹੁਤ ਚੰਗਾ ਵਾ, ਇਹ ਵਾਕਿਆ ਅੰਦਰੋਂ ਵਧੀਆ। ਤੇ ਉਹਨਾਂ ਅਰਦਾਸ ਅੰਦਰੋਂ ਕਰੀ ਵੀ ਸੱਚਾ ਪਾਤਸ਼ਾਹ, ਇਹ ਜਿਹੜੀ ਕੋਠੀ ਬਣ ਰਹੀ ਆ, ਇਹਨਾਂ ਨੂੰ ਮਹਾਰਾਜ ਸੁੱਖ ਹੰਢਾਉਣੀ ਹੋਵੇ ਮਹਾਰਾਜ। ਉਹ ਜਿਹੜੀ ਉਹਨਾਂ ਅਰਦਾਸ ਕਰਨੀ, ਉਹ ਗ੍ਰੰਥੀ ਪ੍ਰਚਾਰਕ ਨੇ ਨਹੀਂ ਕਰਨੀ। ਉਹ ਤੁਸੀਂ ਮੇਰੇ ਅੱਗੇ ਲੈ ਜਾਓ, ਮੇਰੇ ਕੋਲੋਂ ਵੀ ਉਹ ਗੱਲ ਨਹੀਂ ਬਣਨੀ ਜਿਹੜੀ ਉਹਨੇ ਕਰਨੀ ਹੈ। ਤੇ ਜੇ ਉਹਦਾ ਦਿਲ ਦਿਖਾਤਾ ਨਾ ਆਪਾਂ ਵੀ ਬੀਬੀਆਂ ਚਾਹ ਵੀ ਬਣਾਉਣੀਆਂ ਤੇ ਸੜੂ ਭੁੱਜੂ ਕਰਕੇ ਬਣਾਉਣੀਆਂ, ਉਹ ਜਾਣ ਲੱਗਾ ਪਤਾ ਕਹਿੰਦੀਆਂ, ਕੋਠੀ ਤੇ ਭਾਵੇਂ ਤੁਹਾਡੀ ਵਧੀਆ ਬਣ ਗਈ ਪਰ ਹਾਸਾ ਨਹੀਂ ਤੁਹਾਨੂੰ ਆਉਣਾ, ਗੱਲ ਬਣਨੀ। ਹੁੰਦਾ ਵੀ ਏਦਾਂ ਹੀ, ਕੋਠੀਆਂ ਬਣਦੀਆਂ ਤੇ ਬੰਦਾ ਖਿਝੀ ਜਾਂਦਾ, ਕਲਪੀ ਜਾਂਦਾ। ਕੋਈ ਕੋਠੀਆਂ ਨਾਲ ਅਮੀਰੀ ਥੋੜ੍ਹਾ ਹੁੰਦੀ ਆ, ਅਮੀਰੀ ਤੁਹਾਡੇ ਵਿਹਾਰ ਨਾਲ ਹੁੰਦੀ ਆ। ਤੋ ਫਿਰ ਵੇਖਿਆ ਕਿ ਜਿਹੜੇ ਚੰਗੀ ਤਰ੍ਹਾਂ, ਜਿਹੜੇ ਲੇਬਰ ਨਾਲ ਚੰਗੀ ਤਰ੍ਹਾਂ ਬੋਲਦੇ ਆ ਨਾ, ਉਹ ਸੀਮਿੰਟ ਵੀ ਨਹੀਂ ਖਰਾਬ ਕਰਦੇ ਫਿਰ ਨਾ, ਨਾ ਉਹਨਾਂ ਨੂੰ ਥੱਲੇ ਬੋਰੀ ਵਿਛਾਉਣ ਦੀ ਲੋੜ ਹੀ ਪੈਂਦੀ। ਉਹ ਇਹ ਸਮਝਦੇ ਸਾਡਾ ਆਪਣਾ ਘਰ। ਤੇ ਜਿਹੜੇ ਉਹਨਾਂ ਨੂੰ ਤੰਗ ਕਰਦੇ ਨਾ, ਜਾਣ ਲੱਗਿਆ ਅੱਧੀ ਕੁ ਬੋਰੀ ਤੇ ਨੱਪ ਕੇ ਜਾਂਦੇ ਫਿਰ ਉਹ ਮਿੱਟੀ। ਉਹ ਜਦੋਂ ਫਿਰ ਨੀਹਾਂ ਨੂੰ ਪੁੱਟਦੇ ਜਾਂਦੇ, ਆਹ ਬੋਰੀ ਕਿੱਥੋਂ ਨਿਕਲੀ ਆ? ਉਹ ਜਿਵੇਂ ਪਿੰਡਾਂ 'ਚ ਨਹੀਂ ਹੁੰਦਾ ਵੀ ਕੁੱਤਾ ਰੋਟੀ ਲੈ ਕੇ ਤੇ ਮੂਸਲ 'ਚ ਆ ਵੜਦਾ, ਜਦੋਂ ਆਪਾਂ ਤੂੜੀ ਪਾਉਣ ਲੱਗਦੇ ਫੇਰ ਵੇਖੀਦਾ ਵੀ ਇਹ ਰੋਟੀ ਕਿੱਥੋਂ ਨਿਕਲੀ, ਤੇ ਕੁੱਤੇ ਨੇ ਉਡਾਈ ਹੁੰਦੀ ਸੀ। ਤੇ ਇੱਦਾਂ ਜਦੋਂ ਆਪਾਂ ਨੀਂਹ ਪੁੱਟਣ ਲੱਗਦੇ ਆਪਾਂ ਨੇ ਅੱਧੀ ਬੋਰੀ ਸੀਮੈਂਟ ਦੀ ਕਿੱਥੋਂ ਨਿਕਲੀ ਆ? ਬਾਅਦ ਚੇਤਾ ਆਉਂਦਾ ਵੀ ਆਪਾਂ ਚਾਹ ਤੋਂ ਕਲਪਦੇ ਅਗਲਿਆਂ ਨੇ ਲਿਆ ਬਰਾਬਰ ਜਿਹਾ ਹਿਸਾਬ ਕਰਤਾ ਵਾ ਵੀ ਸੀਮੈਂਟ ਹੀ ਲੁਕੋਤਾ ਉਹਨਾਂ ਨੇ ਵੀ ਜਾ ਕਰ ਲਓ ਕੰਮ ਇੱਦਾਂ। ਤੇ ਇਸ ਕਰਕੇ ਪਿਆਰ ਮੁਹੱਬਤ ਹਰ ਇੱਕ ਨੂੰ, ਰਿਕਸ਼ੇ ਵਾਲੇ ਨੂੰ ਬੋਲਣਾ ਬੜੀ ਤਮੀਜ਼ ਨਾਲ ਬੋਲੋ, ਬਹੁਤ ਲਹਿਜੇ ਨਾਲ ਬੋਲੋ, ਉਹਨੂੰ ਬੜੇ ਪਿਆਰ ਨਾਲ ਬੋਲੋ, ਉਹਨੂੰ ਉਹਦੇ ਨਾਲ ਉਹ ਵੀ ਇਨਸਾਨ ਆ ਨਾ, ਫਰਕ ਇਹ ਆ ਵੀ ਉਹ ਗਰੀਬ ਵਾ। ਅੱਛਾ ਸੋਚੋ, ਆਓ ਗੁਰੂ ਕਿਰਪਾ ਕਰੇ, ਪਿਆਰ ਮੁਹੱਬਤ ਵੰਡੋਗੇ ਤੇ ਮਿਲੂਗਾ। ਸਾਧ ਸੰਗਤ ਜੀ, ਇੰਨੇ ਕੁ ਬਚਨ ਪ੍ਰਵਾਨ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ, ਬੁਲੰਦ ਆਵਾਜ਼ 'ਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।